ਲਓ ਜੀ, ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਹੁੰਦੇ ਤਾਂ ਤੁਸੀਂ ਬਹੁਤ ਵਾਰ ਦੇਖਿਓ, ਪਰ ਹੁਣ ਵਿਦੇਸ਼ਾਂ ਦੀ ਧਰਤੀ ਤੇ ਵੀ ਆਪਣੇ ਹੱਕਾਂ ਦੇ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹ ਵਿਦਿਆਰਥੀ ਨੇ ਜਿਹੜੇ ਕਿ ਸਟੱਡੀ ਬੇਸ ਦੇ ਉੱਤੇ ਵਿਦੇਸ਼ ਦੇ ਵਿੱਚ ਗਏ ਹੋਏ ਸੀ ਤੇ ਹੁਣ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਇਹਨਾਂ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੋਈ ਹੁੱਲੜਬਾਜ਼ੀ ਨਹੀਂ ਕੀਤੀ ਜਾ ਰਹੀ, ਸਗੋਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਪ੍ਰੋਟੈਸਟ ਕਰ ਰਹੇ ਨੇ। ਇੱਥੇ ਇਹਨਾਂ ਦੇ ਵੱਲੋਂ ਜਿਹੜਾ ਕਿ ਬਾਣੀ ਪੜ੍ਹੀ ਜਾ ਰਹੀ ਹੈ, ਪਾਠ ਕੀਤੇ ਜਾ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਜਿਸ ਨੂੰ ਲੈ ਕੇ ਲੋਕਾਂ ਦੀ ਜੇਕਰ ਅਸੀਂ ਰਾਏ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਈ ਤਰ੍ਹਾਂ ਦੀ ਜਿਹੜੀ ਕਿ ਰਾਏ ਰੱਖੀ ਆ। ਕਈ ਲੋਕ ਨੇ ਜੋ ਕਿ ਇਹਨਾਂ ਵਿਦਿਆਰਥੀਆਂ ਦੀ ਸਪੋਰਟ ਕਰ ਰਹੇ ਨੇ ਕਿ ਇਹਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ, ਜੋ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਜਿਹੜੇ ਕਿ ਇਹ ਪ੍ਰਦਰਸ਼ਨ ਕਰਨੇ ਵਿਦੇਸ਼ ਦੀ ਧਰਤੀ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਬਾਹਰ ਜਾਣ ਦੀ ਹੋੜ ਵੱਡੇ ਪੱਧਰ ਤੇ ਲੱਗੀ ਹੋਈ ਹੈ, ਜਿਹਦੇ ਚੱਲਦੇ ਜਹਾਜ਼ਾਂ ਦੇ ਜਹਾਜ਼ ਭਰ ਕੇ ਵਿਦੇਸ਼ਾਂ ਦੀ ਧਰਤੀ ਤੇ ਉਤਰ ਰਹੇ ਨੇ। ਉੱਥੇ ਜਾ ਕੇ ਹੁਣ ਉਹਨਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ, ਕਿਉਂਕਿ ਕੈਨੇਡਾ ਤਾਂ ਐ ਸਮਝੋ ਕਿ ਦੂਸਰਾ ਪੰਜਾਬ ਹੀ ਬਣਿਆ ਹੋਇਆ, ਕਿਉਂਕਿ ਜਿੰਨੇ ਪੰਜਾਬੀ ਕੈਨੇਡਾ ਦੇ ਵਿੱਚ ਗਏ ਹੋਏ ਨੇ ਐਨੇ ਕਿਸੇ ਹੋਰ ਦੇਸ਼ ਦੇ ਵਿੱਚ ਨਹੀਂ ਹੈਗੇ, ਜਿਹਦੇ ਚੱਲਦੇ ਹੁਣ ਕੈਨੇਡਾ ਦੇ ਵਿੱਚ ਇਹਨਾਂ ਦਾ ਰਹਿਣ ਦਾ ਪ੍ਰਬੰਧ ਵੀ ਸਹੀ ਤਰੀਕੇ ਦੇ ਨਾਲ ਨਹੀਂ ਹੋ ਰਿਹਾ, ਨਾ ਹੀ ਇਹਨਾਂ ਨੂੰ ਕੋਈ ਕੰਮਕਾਰ ਮਿਲ ਰਿਹਾ, ਜਿਹਦੇ ਚੱਲਦੇ ਕਈ ਤਾਂ ਅਜਿਹੇ ਵਿਦਿਆਰਥੀ ਨੇ ਜਿਹੜੇ ਕਿ ਸੜਕਾਂ ਦੇ ਉੱਤੇ ਰਾਤਾਂ ਕੱਟਣ ਦੇ ਵਾਸਤੇ ਮਜਬੂਰ ਹੋ ਰਹੇ ਨੇ। ਉੱਥੇ ਹੀ ਜਿਨ੍ਹਾਂ ਨੂੰ ਕਾਫੀ ਸਮਾਂ ਹੋ ਗਿਆ ਸਟੱਡੀ ਬੇਸ ਦੇ ਉੱਤੇ ਬਾਹਰ ਗਿਆਂ ਨੂੰ, ਤਾਂ ਹੁਣ ਉਹਨਾਂ ਵੱਲੋਂ ਪੱਕੇ ਹੋਣ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਤੁਸੀਂ ਬਾਹਰ ਜਾਂਦੇ ਹੋ ਸਟੂਡੈਂਟ ਬੇਸ ਦੇ ਉੱਤੇ, ਤਾਂ ਤੁਸੀਂ ਉੱਥੇ ਜਦੋਂ ਸਾਈਨ ਕਰਦੇ ਹੋ, ਸਿਗਨੇਚਰ ਕਰਦੇ ਹੋ, ਦਸਤਖਤ ਕਰਦੇ ਹੋ, ਤਾਂ ਉੱਥੇ ਇਹ ਨਹੀਂ ਲਿਖਿਆ ਹੁੰਦਾ ਕਿ ਤੁਸੀਂ ਸਟੂਡੈਂਟ ਬੇਸ ਤੇ ਆ ਰਹੇ ਹੋ ਤਾਂ ਤੁਸੀਂ ਪੱਕੇ ਹੋ ਕੇ ਹੀ ਤੁਹਾਨੂੰ ਜਿਹੜਾ ਭੇਜਿਆ ਜਾਵੇਗਾ, ਤੁਹਾਨੂੰ ਪੱਕਾ ਕੀਤਾ ਜਾਵੇਗਾ। ਇਹ ਚੀਜ਼ਾਂ ਉੱਥੇ ਨਹੀਂ ਲਿਖੀਆਂ ਹੁੰਦੀਆਂ। ਤਾਂ ਤੁਸੀਂ ਉੱਥੇ ਜਾ ਕੇ ਜੋ ਮਾਹੌਲ ਹੈ ਪੰਜਾਬ ਦਾ, ਕਿ ਪੰਜਾਬ ਦੇ ਵਿੱਚ ਧਰਨੇ ਲੱਗਦੇ ਨੇ ਆਪਣੇ ਮੰਗਾਂ ਨੂੰ ਲੈ ਕੇ, ਤਾਂ ਹੁਣ ਤੁਸੀਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਾ ਕੇ ਵੀ ਅਜਿਹੇ ਕੰਮ ਕਰ ਰਹੇ ਹੋ। ਤਾਂ ਦੂਜੇ ਪਾਸੇ ਕੁਝ ਲੋਕਾਂ ਦੀ ਇਹਨਾਂ ਵਿਦਿਆਰਥੀਆਂ ਦੇ ਨਾਲ ਸਹਿਮਤੀ ਵੀ ਨਜ਼ਰ ਆਈ ਆ, ਜਿਸ ਦੇ ਵਿੱਚ ਲੋਕਾਂ ਨੇ ਇਹ ਵੀ ਕਮੈਂਟ ਕੀਤੇ ਨੇ ਕਿ ਠੀਕ ਹੈ, ਅਸੀਂ ਤੁਹਾਡੇ ਨਾਲ ਆ, ਤੁਸੀਂ ਜਿਸ ਤਰੀਕੇ ਦਾ ਵੀ ਇਹ ਕਰ ਰਹੇ ਹੋ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਸੋ ਵੱਖੋ ਵੱਖਰੀ ਰਾਏ ਆ ਜਿਹੜੀ ਕਿ ਇਸ ਨੂੰ ਲੈ ਕੇ ਸਾਹਮਣੇ ਆ ਰਹੀ ਆ। ਤੁਹਾਡੀ ਰਾਏ ਕੀ ਆ? ਅਸੀਂ ਵੀ ਤੁਹਾਡੀ ਰਾਏ ਜ਼ਰੂਰ ਜਾਣਾਂਗੇ। ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਿਹੜੀ ਕਿ ਜ਼ਰੂਰ ਸਾਂਝੀ ਕਰਿਓ, ਕਿਉਂਕਿ ਲਗਾਤਾਰ ਦੇਖ ਰਹੇ ਹਾਂ ਕਿ ਸਾਡੇ ਪੰਜਾਬ ਦੀ ਜਿਹੜੀ ਨੌਜਵਾਨੀ ਆ, ਕਿਉਂਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਾ ਮਿਲਣ ਕਰਕੇ ਲਗਾਤਾਰ ਬਾਹਰ ਦਾ ਰੁਖ ਕਰ ਰਹੇ ਨੇ। ਉਹਨਾਂ ਦਾ ਸੋਚਣਾ ਮੰਨਣਾ ਕਿ ਅਸੀਂ ਚੰਗਾ ਭਵਿੱਖ ਚੰਗਾ ਭਵਿੱਖ ਜਿਹੜਾ ਕਿ ਉੱਥੇ ਜਾ ਕੇ ਸਵਾਰਾਂਗੇ ਤੇ ਜਿਹੜੇ ਕਿ ਚੰਗੇ ਕੰਮ ਕਾਰ ਕਰਕੇ ਚੰਗਾ ਪੈਸਾ ਕਮਾ ਕੇ ਜਿਹੜਾ ਅਸੀਂ ਕਰਜ਼ਾ ਚੱਕ ਕੇ ਜਾ ਰਹੇ ਹਾਂ ਉਹ ਜਿਹੜਾ ਕਿ ਉੱਥੇ ਜਾ ਕੇ ਉਤਾਰ ਦੇਵਾਂਗੇ। ਸੋ ਬਹੁਤ ਵੱਡੇ ਸੁਪਨੇ ਲੈ ਕੇ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਪਰ ਬਾਹਰ ਹੁਣ ਕਿਸ ਤਰੀਕੇ ਦਾ ਮਾਹੌਲ ਹੈ ਕਿ ਉਹਨਾਂ ਨੂੰ ਰੋਟੀ ਤੱਕ ਵੀ ਨਸੀਬ ਨਹੀਂ ਹੋ ਰਹੀ।
ਕਿਉਂਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਨੇ, ਤਾਂ ਇਹਨਾਂ ਨੂੰ ਤਾਂ ਸੰਭਾਲਣਾ ਉੱਥੋਂ ਦੀ ਸਰਕਾਰ ਵਾਸਤੇ ਵੀ ਔਖਾ ਹੋਇਆ ਪਿਆ, ਜਿਹਦੇ ਚੱਲਦੇ ਉੱਥੋਂ ਦੀਆਂ ਸਰਕਾਰਾਂ ਦੇ ਵੱਲੋਂ ਨਵੀਂ ਤੋਂ ਨਵੀਂ ਐਡਵਾਈਜ਼ਰੀ ਵੀ ਜਾਰੀ ਕੀਤੀ ਜਾ ਰਹੀ ਹੈ। ਪਰ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਹੁਣ ਜਿਹੜੇ ਕਿ ਆਪਣੇ ਮੰਗਾਂ ਦੇ ਵਾਸਤੇ ਹੁਣ ਵਿਦੇਸ਼ਾਂ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਪ੍ਰੋਟੈਸਟ ਹੋਣ ਲੱਗੇ ਨੇ। Bureau report, Chankata news.